ਕੀ ਨਾਮ ਹੈ ਜੀ, ਪਿੰਡ ਕਿਹੜਾ ਜੀ?
ਨਾਮ ਮੇਰਾ ਕਰਮਜੀਤ ਕੌਰ ਹੈ ਵੀਰੇ, ਪਿੰਡ ਚੋਟੀਆਂ।
ਘਰਾਂ ਦੇ ਵਿੱਚ ਪਾਣੀ ਵੜਨ ਦੇ ਕਿਨਾਰੇ ਹੋਇਆ ਪਿਆ ਹੈ, ਗਲੀਆਂ ਦੇ ਵਿੱਚ ਘਰਾਂ ਅੱਗੇ ਬੰਨ ਲਾਉਣੇ ਪੈ ਗਏ, ਵਜ੍ਹਾ ਕੀ ਹੈ ਜੀ?
ਵਜ੍ਹਾ ਇਹ ਹੈ ਵੀਰੇ, ਨਾਲਾ ਜਾਂਦਾ ਸਾਡੇ ਪਿੰਡ ਵਿੱਚ ਦੀ, ਖੇਤਾਂ ਵਿੱਚ ਦੀ, ਖੇਤਾਂ ਦੇ ਲਾਗੇ ਨਾਲਾ, ਇਹਦੀ ਸਫਾਈ ਨਹੀਂ ਹੋ ਰਹੀ ਹੈਗੀ। ਜੇਬੀਸੀਆਂ ਆ ਜਾਂਦੀਆਂ ਨੇ, ਮੁੜ ਜਾਂਦੀਆਂ ਨੇ, ਕੋਈ ਸਫਾਈ ਨਹੀਂ ਕਰਾਉਂਦਾ ਹੈਗਾ। ਅਸੀਂ ਘੱਟੋ ਘੱਟ 10 ਵਾਰੀ ਲਹਿਰੇ ਜਾ ਆਏ, 10-10 ਬੰਦੇ ਇਕੱਠੇ ਹੋ ਕੇ, ਸਾਡੀ ਕੋਈ ਵੀ ਨਹੀਂ ਸੁਣਦਾ ਹੈਗਾ। ਨਾ ਕੋਈ ਪ੍ਰਸ਼ਾਸਨ ਸੁਣਦਾ, ਨਾ ਕੋਈ ਜੇਬੀਸੀ ਵਾਲੇ ਸੁਣਦੇ ਨੇ, ਕੋਈ ਵੀ ਆ ਲਿਆ ਕੇ ਉਰੇ ਖੜਾ ਦਿੰਦੇ ਨੇ, ਉਹਨਾਂ ਨੂੰ ਦੇਖ ਦੇਖ ਕੇ ਮੁੜੀ ਜਾਂਦੇ ਨੇ। ਅਸੀਂ ਆਪਦੇ ਪੈਸੇ ਹਾਂ ਵੀਰੇ, 8 ਕਿੱਲੇ ਪੈੜੀ ਸਾਡੀ ਠੇਕੇ ਤੇ ਸੀ, 3-4 ਕਿੱਲੇ ਸਾਡੇ ਘਰ ਦੇ ਸੀ, ਉਹ ਮਰ ਗਏ।
ਫਸਲਾਂ ਦਾ ਵੀ ਨੁਕਸਾਨ ਹੋਇਆ?
ਬਾਕੀ ਸਾਡੇ ਜਿੰਨਾ ਪਰਿਵਾਰ ਹੈ ਸਾਰਿਆਂ ਦੇ 5-5 10-10 ਕਿੱਲੇ, ਸਾਰਿਆਂ ਦੇ 200 300 ਕਿੱਲਾ ਸਾਰਾ ਮਰ ਗਿਆ ਜੀਰੀ ਦਾ। ਲੱਖ ਲੱਖ ਰੁਪਈਆ, 2-2 ਲੱਖ ਰੁਪਈਆ ਅਸੀਂ ਉੱਪਰ ਖਰਚਾ ਕਰੀ ਬੈਠੇ ਹਾਂ, ਬਾਕੀ ਠੇਕਾ ਹੈ। ਸਾਡੇ ਘਰਾਂ 'ਚ ਵੀ ਪਾਣੀ ਵੜ ਗਿਆ, ਹੁਣ ਅਸੀਂ ਕਣਕ ਵੀ ਕੱਢਣ ਤੇ ਮਜਬੂਰ ਹੋ ਰਹੇ ਹਾਂ। ਐ ਨਹੀਂ ਪਤਾ ਸ਼ਾਮ ਤੱਕ ਸਾਨੂੰ ਆਪਦੇ ਭਾਂਡੇ ਮੈਸਾਂ ਲੈ ਕੇ ਵੀ ਕਿਤੇ ਜਾਣਾ ਪੈ ਸਕਦਾ ਹੈ। ਸਾਡੀ ਕੋਈ ਨਹੀਂ ਸੁਣਦਾ ਹੈਗਾ, ਸਾਰੀ ਸਰਕਾਰ ਦੀ ਗਲਤੀ ਹੈ। ਜਿੰਨਾ ਪੈਸਾ ਆਉਂਦਾ ਸਾਰਾ ਇਹ ਰਲ ਮਿਲ ਕੇ ਸਾਰੇ ਖਾ ਜਾਂਦੇ ਨੇ।
30 ਲੱਖ ਦੇ ਕਰੀਬ ਇਸ ਡਰੇਨ ਦਾ ਠੇਕਾ
ਹਾਂ, 30 ਲੱਖ ਹੈ, 40 ਲੱਖ ਹੈ, ਕੁਛ ਵੀ ਹੈ ਵੀਰੇ, ਸਾਡੀ ਕੋਈ ਵੀ ਨਹੀਂ ਸੁਣਦਾ। ਇੰਨਾ ਇੰਨਾ ਅਸੀਂ ਤੇਲ ਫੂਕ ਕੇ ਘਰੇ ਬਹਿ ਗਏ, ਵਾਧੂ ਇਕੱਠੇ ਹੋ ਹੋ ਕੇ ਵੀ ਦੇਖ ਲਿਆ।
ਗਏ ਕਿਹਦੇ ਕੋਲ ਲਹਿਰੇ?
ਲਹਿਰੇ ਵਰਿੰਦਰ ਵਕੀਲ ਦੇ ਵੀ ਜਾ ਕੇ ਆਏ ਨੇ, ਸਾਰੇ ਕਿਤੇ ਜਾ ਕੇ ਆਏ ਨੇ, ਕੋਈ ਨਹੀਂ ਸੁਣਦਾ ਹੈਗਾ।
ਹਾਂਜੀ ਬਾਈ ਜੀ, ਨਾਮ ਕੀ ਹੈ, ਪਿੰਡ ਕਿਹੜਾ ਹੈਗਾ?
ਨਾਂ ਜੀ ਮੇਰਾ ਪ੍ਰਗਟ ਸਿੰਘ ਹੈ ਜੀ, ਪਿੰਡ ਚੋਟੀਆਂ ਹੈ ਜੀ।
ਇੱਕ ਤੁਹਾਡੇ ਪਿੰਡ ਦੇਖਿਆ ਇੱਥੇ ਡਰੇਨ ਲੰਘਦੀ ਹੈ ਕੋਲੋਂ, ਇਹਦੇ ਨਾਲ ਜਿਹੜਾ ਮੇਰਾ 4-500 ਏਕੜ ਝੋਨਾ ਡੁੱਬਿਆ ਪਿਆ, ਜਿੱਥੇ ਉੱਥੇ ਘਰਾਂ ਦੇ ਵਿੱਚ ਵੀ ਆਪਾਂ ਖੜ੍ਹੇ ਹਾਂ, ਪਾਣੀ ਵੜ ਗਿਆ, ਵਜ੍ਹਾ ਕੀ ਲੱਗਦੀ ਤੁਹਾਨੂੰ?
ਸਫਾਈ ਕਾਰਨ ਹੋਇਆ ਜੀ ਇਹ। ਮੌਕੇ ਸਿਰ ਸਫਾਈ ਨਹੀਂ ਕਰੀ। ਸਫਾਈ ਵੇਲੇ ਤਾਂ ਲੁਧਿਆਣੇ ਵੋਟਾਂ ਮੰਗਦੇ ਫਿਰੇਂਗੇ ਜੀ। ਜਦੋਂ ਬਾਰਿਸ਼ਾਂ ਸ਼ੁਰੂ ਹੋਈਆਂ ਫਿਰ ਇਹਨਾਂ ਜੇਬੀਸੀਆਂ ਭੇਜਤੀਆਂ ਜੀ। ਅਸੀਂ ਜੇਈ ਨੂੰ ਮਿਲ ਕੇ ਵੀ ਆਏ ਹਾਂ ਵੀ ਸਫਾਈ ਕਿਉਂ ਨਹੀਂ ਹੋ ਰਹੀ। ਉਹ ਕਹਿੰਦਾ ਮਸ਼ੀਨਾਂ ਆ ਰਹੀਆਂ ਨੇ, ਸਫਾਈ ਹੋਊਗੀ। ਸਾਨੂੰ 20-25 ਦਿਨ ਹੋ ਗਏ, ਫਿਰ ਜੇਈ ਨੂੰ ਫੋਨ ਕਰਿਆ ਕਰੀਏ, ਫਿਰ ਉਦੋਂ ਬਾਅਦ ਚ ਕਹਿੰਦਾ ਮਸ਼ੀਨਾਂ ਉਤਰ ਆਈਆਂ, ਹੁਣ ਸਫਾਈ ਹੋਊਗੀ। ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ।
ਨਹੀਂ, ਇਹ ਝੋਨੇ ਤੋਂ ਪਹਿਲਾਂ, ਝੋਨਾ ਲੱਗਣ ਤੋਂ ਪਹਿਲਾਂ ਸਫਾਈ ਹੋਈ ਹੁੰਦੀ ਹੈ, ਇਹ ਤਾਂ 2-2.5 ਮਹੀਨੇ ਜਿਵੇਂ ਕਿ ਝੋਨਾ ਨਿਸਰਨ ਤੇ ਆਇਆ ਪਿਆ।
ਹਾਂ ਜੀ, ਹੁਣ ਜਿਵੇਂ ਪੰਜਵੇਂ ਮਹੀਨੇ ਦੇ ਸਫਾਈ ਹੋ ਜੇ, ਚਲੋ ਉਦੋਂ ਪੰਜਵੇਂ ਦਾ ਅੱਧਾ ਲੰਘ ਜੇ, ਸਫਾਈ ਹੋ ਜੇ। ਇਹ ਤਾਂ ਹੁਣ ਜਦੋਂ ਬਾਰਿਸ਼ਾਂ ਸ਼ੁਰੂ ਹੋ ਗਈਆਂ ਫਿਰ ਮਸ਼ੀਨਾਂ ਆਈਆਂ ਨੇ, ਉਹ ਵੀ ਕਿਤੇ ਕਟਸਾ ਮਾਰ ਗਏ, ਕਿਤੇ ਮਾਰ ਗਏ। ਆਹ ਪੱਤੇ ਤਾਂ ਉਂਝ ਚੁੱਕੇ ਪਏ ਨੇ। ਅਸੀਂ ਲੇਲਾ ਕੰਨੀ ਜਾ ਕੇ ਦੇਖ ਕੇ ਆਏ, ਉੱਥੇ ਨਹੀਂ ਸਫਾਈ ਹੋਈ ਹੋਈ। ਆ ਇੱਥੇ ਸਾਡੇ ਪਿੰਡ ਆ ਬਹੁਤ ਬੁਰਾ ਹਾਲ ਹੈ ਜੀ। ਦੇਖੋ, ਸਫਾਈ ਨਾ ਹੋਣ ਕਰਕੇ ਹੈ ਜੀ।
ਸਾਰਾ ਸਫਾਈ ਨਾ ਹੋਣ ਕਰਕੇ ਹੋਇਆ।
ਇੱਕ ਮਸ਼ੀਨ ਤਾਂ ਇਹਨਾਂ ਦੀ ਆਹ ਖੜੀ ਹੈ ਇੱਥੇ, ਹੁਣ ਉਹ ਕਿਸੇ ਪਾਸੇ ਨਹੀਂ ਹੱਲ ਸਕਦੀ, ਇੱਥੇ ਹੀ ਖੜਾ ਰੱਖਿਆ। ਦੱਸੋ ਹੁਣ ਫਿਰ।
ਮੰਗ ਕਰਦੇ ਹੋ ਸਰਕਾਰ ਤੋਂ?
ਹੈ ਅਸੀਂ ਮੰਗ ਤਾਂ ਇਹੀ ਕਰਦੇ ਹਾਂ ਵੀ ਇਹਦਾ ਟਾਈਮ ਨਾਲ ਸਫਾਈ ਕਰਨੀ ਚਾਹੀਦੀ ਹੈ ਜੀ। ਆ ਜਿਹੜਾ ਪਿੰਡਾਂ ਦਾ ਗੰਦਾ ਪਾਣੀ ਡੇਗ ਰੱਖਿਆ ਜੀ, ਇਹਦੇ ਕਰਕੇ ਆਹ ਬੇਲ ਜ਼ਿਆਦੇ ਹੁੰਦੀ ਹੈ ਜੀ। ਹੁਣ ਸਾਡਾ ਤਾਂ ਕੋਈ ਕਸੂਰ ਨਹੀਂ ਜੀ, ਮਾਰਦੇ ਸਾਨੂੰ ਨੇ ਜ਼ਿਮੀਂਦਾਰਾਂ ਨੂੰ। ਹਰ ਸਾਲ ਸਾਡੀਆਂ ਫਸਲਾਂ ਮਰਦੀਆਂ ਨੇ, ਫੇਰ ਕਹਿੰਦੇ ਨੇ ਅਸੀਂ ਮੁਰਗੀ ਦਾ ਪੈਸੇ ਦੇ ਦਾਂਗੇ, ਖੰਭਾਂ ਦੇ ਤੇ ਬੱਕਰੀ ਦੇ ਪੈਸੇ ਦੇ ਦਾਂਗੇ। ਜੇ ਸਾਡੀ ਆਹ ਟਾਈਮ ਸਿਰ ਸਫਾਈ ਕਰਾਉਣ, ਬਣਾ ਲਾਉਣ, ਚੰਗੀ ਤਰ੍ਹਾਂ ਪਟੜੀਆਂ ਬਣਾਉਣ, ਕਿਉਂ ਅਸੀਂ ਮੁਰਗੀਆਂ ਦੇ ਪੈਸੇ ਲਈਏ ਇਹਨਾਂ ਤੋਂ? ਅਸੀਂ ਤਾਂ ਇਹੀ ਮੰਗ ਹੈ ਜੀ, ਟਾਈਮ ਸਿਰ ਸਫਾਈ ਹੋਣੀ ਚਾਹੀਦੀ ਹੈ ਤੇ ਗੌਰ ਰੱਖਣੀ ਚਾਹੀਦੀ ਹੈ ਸਰਕਾਰ ਨੂੰ।
ਮੈਂ ਤਾਂ ਨਾਮ ਕੀ ਹੈਗਾ, ਪਿੰਡ ਕਿਹੜਾ?
ਲਾਭ ਕੌਰ ਹੈ ਜੀ, ਪਿੰਡ ਚੋਟੀਆਂ।
ਮਾਤਾ ਜੀ, ਘਰਾਂ ਦੇ ਵਿੱਚ ਪਾਣੀ ਵੜਿਆ, ਕੰਧ ਕੱਢ ਰੱਖੀ ਹੈ, ਘਰ ਦੇ ਅੱਗੇ ਥੈਲੇ ਲਾ ਰੱਖੇ ਹੈਗੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਰਕਾਰ ਨੂੰ ਪਹਿਲਾਂ ਇਹੀ ਹੈ ਜੀ, ਪਹਿਲੇ ਬਹੁਤ ਮਹੀਨਿਆਂ ਤੋਂ ਅਸੀਂ ਬਹੁਤ ਗੇੜੇ ਮਾਰੇ ਨਾਲੇ ਪਿੱਛੇ, ਜਿਹੜਾ ਆਪਣਾ ਨਾਲਾ ਸਮਝ ਲੈ ਚੋਟੀਆਂ ਵਾਲਾ, ਉਹਦੇ ਪਿੱਛੇ ਅਸੀਂ ਸਰਕਾਰ ਨੂੰ ਪਿੱਛੇ ਬਹੁਤ ਫਿਰੇ ਵੀ ਸਾਡੀ ਸਫਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ। ਜਦੋਂ ਗੇੜੇ ਮਾਰ ਮਾਰ ਕੇ ਥੱਕ ਗਏ ਅਸੀਂ, ਫੇਰ ਉਹਨਾਂ ਨੇ ਮਾੜਾ ਮੋਟਾ ਜਿਹਾ ਕਿਤੇ ਚੇਪਾ ਲਾਇਆ, ਕਿਤੇ ਨਾ ਲਾਇਆ। ਹੁਣ ਉਹਦੇ ਕਾਰਨ ਕੀ ਹੈਗਾ, ਸਾਡੇ ਨਾਲ ਤਾਂ ਫਸਲਾਂ ਡੁੱਬ ਗਿਆ ਸਾਰੀਆਂ। ਖਰਚੇ ਕਰ ਕਰਕੇ ਬੈਠ ਗਏ ਜਵਾਕ ਸਾਰੇ, ਖਰਚੇ ਕਰੇ, ਖਪੇ, ਸਾਰਾ ਕੁਝ ਕਰਿਆ। ਹੁਣ ਦੱਸ ਨਾ ਤਾਂ ਉਸ ਪਾਸੇ ਨਾ ਉਸ ਪਾਸੇ ਜੀ, ਕੋਈ ਜੀਰੀ ਦਾ ਮੌਸਮ ਨਹੀਂ, ਕੋਈ ਕਣਕ ਦਾ ਮੌਸਮ ਨਹੀਂ ਹੋਣਾ। ਇਹ ਜੇ ਪਹਿਲਾਂ ਸਫਾਈ ਕਰੀ ਜਾਂਦੀ ਕਿ ਨਾ, ਸਾਡਾ ਐਡਾ ਨੁਕਸਾਨ ਹੋਣਾ ਨਹੀਂ ਸੀ। ਹੁਣ ਆਹ ਜਿਹੜਾ ਤਾਂ 10-10 ਕਿੱਲੇ, 20-20 ਕਿੱਲੇ ਨੇਗੇ, ਉਹ ਦੱਸ ਕੀ ਕਰੂਗਾ ਅਗਲਾ? ਕਿਵੇਂ ਜੀ ਕਰਦਾ ਜਿਹੜਾ ਕੁਝ ਖਾ ਕੇ ਹੀ ਮਰ ਜਾਣ ਬਸ। ਸਰਕਾਰ ਜੇ ਸਰਕਾਰ ਦੇ ਅੱਖਾਂ ਮੀਚੀਆਂ ਹੋਈਆਂ ਤੇ ਪਹਿਲਾਂ ਖੋਲ ਲੈਂਦੀ, ਪਹਿਲਾਂ ਖੋਲ ਲੈਂਦੀ। ਇਹ ਜ਼ਿਮੀਂਦਾਰ ਕਿਉਂ ਰੋਲੇ, ਕਿਉਂ ਰੋਲੇ, ਕਿਉਂ ਪੱਟੀ ਮੇਜ਼ ਕਰੀ ਇਹਨਾਂ ਨੇ ਜ਼ਿਮੀਂਦਾਰਾਂ ਦੀ?
ਘਰਾਂ ਅੱਗੇ ਕੰਧਾਂ ਕੱਢ ਰੱਖੀਆਂ ਨੇ ਜੀ।
ਹਾਂਜੀ, ਆਹ ਇੱਕ ਨਾਲੇ ਦੀ ਕਾਰਨ ਹੋਇਆ ਜੀ।
ਪਹਿਲਾਂ ਵੀ ਕਦੇ ਆਇਆ ਪਾਣੀ?
ਨਾ ਜੀ, ਪਹਿਲਾਂ ਨਹੀਂ ਆਇਆ। ਬਹੁਤ ਸਾਲ ਹੋ ਗਏ ਸਾਨੂੰ ਉਰੇ ਆਇਆ ਨੂੰ, 30 ਸਾਲਾਂ ਦੇ ਉੱਤੇ ਹੋ ਗਏ ਸਾਨੂੰ ਉਰੇ ਬਸਦਿਆਂ ਨੂੰ, ਔਰ ਕਦੇ ਨਹੀਂ ਇਹ ਕਾਰਨ ਦੇਖਿਆ ਦੀ ਵੀ ਸਾਡੇ ਘਰਾਂ 'ਚ ਪਾਣੀ ਆ ਜਾਊਗਾ।
ਫਿਰ ਇਸ ਵਾਰੀ ਵਜ੍ਹਾ ਕੀ ਬਣ ਗਈ?
ਇਹ ਵਜ੍ਹਾ ਕਾਰਨ ਜੀ ਨਾਲੇ ਦੀ ਕਾਰਨ ਹੋਇਆਗਾ ਵੀ ਸਫਾਈ ਨਹੀਂ ਹੋਈ ਹੈਗੀ। ਸਫਾਈ ਨੂੰ ਅਸੀਂ ਬਹੁਤ ਇਹਨਾਂ ਦਾ ਸਿਆਪਾ ਕਰਿਆ, ਬੈਠੇ ਜਾ ਕੇ ਬਥੇਰਾ ਕਹੇ ਸਾਰੇ ਉਹਨਾਂ ਨੂੰ ਵੀ, ਅਫਸਰਾਂ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਉਹਨਾਂ ਨੂੰ ਵੀ, ਔਰ ਭਗਵੰਤ ਮਾਨ ਨੂੰ ਵੀ। ਧਰਨੇ ਲਾ ਲਾ ਕੇ ਥੱਕ ਗਏ ਅਸੀਂ ਵੀ ਸਾਡੀ ਸਫਾਈ ਹੋਣੀ ਚਾਹੀਏ, ਸਫਾਈ ਹੋਣੀ ਚਾਹੀਏ। ਇੱਕ ਨਹੀਂ ਸਾਡੀ ਸਰਕਾਰ ਨੇ ਸੁਣੀ।
ਬਦਲਾਅ ਨਹੀਂ ਆਇਆ ਫਿਰ ਕਹਿੰਦੇ ਸੀ ਬਦਲਾਅ।
ਨਹੀਂ ਜੀ, ਨਹੀਂ ਜੀ, ਆਇਆ ਨਹੀਂ ਹੈਗਾ, ਜ਼ਮੀਨ ਨਹੀਂ ਆਇਆ ਹੈਗਾ।
ਕਹਿੰਦੇ ਸੀ ਮੁਰਗੀਆਂ ਦੇ ਵੀ ਪੈਸੇ ਦੇਵਾਂਗੇ।
ਨਾ ਨਾ, ਮੁਰਗਿਆਂ ਦੇ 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 ਕੇ ਤਾਂ ਬੈਠ ਗਏ ਜੀ। ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਔਰਤਾਂ ਨੂੰ ਪਾਵਾਂਗੇ, ਤਾਂ ਨਹੀਂ ਪਾਇਆ ਜੀ। 25-2500 ਕਰਾਂਗੇ ਪੈਨਸ਼ਨਾਂ ਦਾ ਅਸੀਂ ਨਾ, ਤਾਂ ਨਹੀਂ ਉਹ ਕਰਿਆ ਜੀ। ਉਹ ਕਿਹੜਾ ਉਹ ਕਰ ਲੈਣਗੇ ਸਾਡੇ ਜਵਾਕਾਂ ਦੀ? ਉਹ ਰੋਕ ਮਾੜਾ ਜਿਹਾ ਉਹ ਰੋਕ ਦੇਣਾ, ਅਸੀਂ ਪੈਨਸ਼ਨਾਂ ਕੀ ਕਰਨੀਆਂ ਨੇ ਜੀ? ਇਹ ਜਵਾਕਾਂ ਦੀ ਖੇਤੀ ਰੋਕ ਦੇਣਾ, ਸਾਨੂੰ ਤਾਂ ਇਹੀ ਵਾਧੂ ਹੈਗਾ, ਸਾਡੇ ਜਵਾਕਾਂ ਦੀ ਪੱਟੀ ਮੇਜ਼ ਨਾ ਹੋਵੇ ਅੱਗੇ ਜੀ।
ਹਾਂਜੀ ਬਜ਼ੁਰਗੋ, ਨਾਮ ਕੀ ਹੈ, ਪਿੰਡ ਕਿਹੜਾ ਹੈ?
ਗੁਰਚਰਨ ਸਿੰਘ ਹੈ ਜੀ, ਪਿੰਡ ਚੋਟੀ ਨੇ।
ਪਾਣੀ ਦੇ ਵਿੱਚ ਬਹੁਤ ਸਾਰਾ ਝੋਨਾ ਡੁੱਬਿਆ ਪਿਆ, ਕਦੋਂ ਡੁੱਬਿਆ, ਵਜ੍ਹਾ ਕੀ ਹੈ?
ਕੱਲ੍ਹ ਤੇ ਅੱਜ ਡੁੱਬੇ ਆ।
ਅੱਛਾ।
ਅੱਛਾ, ਇਹ ਸਫਾਈ ਅੱਗੇ ਹੋਈ ਨਹੀਂ ਪਹਿਲਾਂ।
ਹੂੰ।
ਜਾਂ ਪਰਸੋਂ ਮਸ਼ੀਨ ਆਈ ਹੈ, ਮੈਂ ਉੱਠੀ ਦਾ ਨਾਲ ਹੈਗਾ, ਆਪ ਦੇਖੀ ਹੈ।
ਹੂੰ। ਹੂੰ।
ਹਾਂਜੀ, ਇਸ ਤਰ੍ਹਾਂ ਤੇ ਆਹ ਦੇਖ ਲਓ ਵੀ ਜੇ ਸਫਾਈ ਹੁੰਦੀ ਪਿੰਡ ਦੇ ਵਿੱਚ ਕਹਿ ਨੂੰ ਇੰਨਾ ਪਾਣੀ ਪੜਦਾ, ਉਹ ਪੂਰੀ ਚੱਲਣ ਲੱਗ ਰਹੀ ਹੈ ਪਿੰਡ ਨੂੰ।
ਹੂੰ।
ਕੋਈ ਸਫਾਈ ਨਹੀਂ ਹੈਗੀ ਇਸਕੀ।
ਹੁਣ ਇਹ ਬੂਟੀ ਕਿੱਧਰ ਗਈ ਫਿਰ ਜਿਹੜੀ ਇੱਥੇ?
ਬੁੱਟੀ ਦੇ ਇੱਧਰ ਤੋਂ ਉਹਦੇ ਜਾਣ ਲੱਗ ਰਹੀ, ਉਹ ਇੱਧਰ ਵਗ ਗਈ, ਕੋਈ ਅਗਾਂਹ ਟੱਪ ਗਈ, ਕੋਈ ਸਭ ਨਾਲ ਹੈ, ਖੜੀ ਹੈ ਪੁਲ ਲਵੇ।
ਹੂੰ। ਹੂੰ। ਹੂੰ।
ਉਹ ਦੇਖ ਲਓ, ਉੱਥੇ ਮਾਰ ਲਿਓ ਟਰਾਈ ਜੀ।
ਹੂੰ। ਹੂੰ।
ਹੋਰ ਹੋਈ ਨਹੀਂ ਜੀ, ਪਹਿਲਾਂ ਮੈਂ ਦੇਖੀ ਹੈ।
ਸਫਾਈ ਹੋਈ ਨਹੀਂ ਇੱਥੇ? ਅੱਛਾ, ਇਹ ਮਸ਼ੀਨ ਖੜੀ ਹੈ, ਇਹ ਕਦੋਂ ਆਈ ਹੈ?
ਹਾਂ, ਇਹ ਪਰਸੋਂ ਆਈ ਹੈ। ਮੈਂ ਆਪ ਪੁਲ ਕੇ ਉੱਪਰ ਦਾ ਉਹਨੂੰ ਮੈਂ ਕਿਹਾ ਉਹ ਤਾਰਾਂ ਥੱਲੋਂ ਕੱਢ ਦਿਓ, ਕਿ ਤਾਰਾਂ ਨਹੀਂ ਨਹੀਂ ਹੈ।
ਹੂੰ। ਹੂੰ। ਹੂੰ।
ਮਾਂ ਪਰਾਂ ਦੇ ਜੱਗਾ ਹੀ ਮਰਾ ਦਿਓ, ਪਰਾਂ ਪਰਾਂ ਕਰ ਦਿਓ, ਟੱਪ ਜਾਂਦੀ।
ਹੂੰ। ਹੂੰ।
ਮੰਨੇ ਨਹੀਂ।
ਹੂੰ।
ਹਾਂਜੀ,
ਇਹ ਫਿਰ ਇਹਦੇ ਸਫਾਈ ਨਾ ਹੋਣ ਕਰਕੇ ਡੁੱਬਿਆ ਫਸਲ ਇਹ?
ਹਾਂਜੀ, ਸਫਾਈ ਤੇ ਹੋਈ ਨਹੀਂ ਹੈਗਾ।
ਹੂੰ।
ਜ਼ਿਆਦਾ ਹੈਗਾ ਜਿਹੜੇ ਉਹ ਰੱਦੀ ਨਹਿਰ, ਉਹ ਜਮੀ ਬੰਦ ਹੋ ਰਹੀ ਹੈ। ਉਹ ਜ਼ਮੀਨ ਸਫਾਈ ਉਹ ਮਸ਼ੀਨ ਹੀ ਨਹੀਂ ਕਦੇ ਗਈ ਉੱਥੇ। ਹਾਂ ਜੀ, ਉਸ ਕਰਕੇ ਜ਼ਿਆਦਾ ਕਾਰਨ ਹੋ ਰਹੇ।
ਕਿੰਨਾ ਕੁ ਨੁਕਸਾਨ ਹੈ?
ਜ਼ਿਆਦਾ 400-500 ਕਿੱਲਾ ਹੈ।
ਇੱਧਰ ਘਰਾਂ ਦਾ ਵੀ ਹੈ ਕੋਈ ਨੁਕਸਾਨ?
ਘਰਾਂ ਵੀ ਹਾਂ, ਲੈ ਕੇ ਜਾ ਰਿਹਾ ਕਰੇ।
ਅੱਛਾ।
ਹਾਂ, ਬਾਕੀ ਹੁਣ ਵੜਨੇ ਲੈ ਰਹੇ ਪਿੰਡ ਵਿੱਚ। ਹਾਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਦਿੰਦੀ ਨਹੀਂ ਕੁਛ। ਮੰਗ ਕੀ ਕਰਾਂ, 10,000 ਰੁਪਏ ਕਿੱਲਾ ਦਾ ਨੁਕਸਾਨ ਤਾਂ ਹੋ ਰਿਹਾ ਪਹਿਲਾਂ, ਅਜੇ ਹੋਰ ਹੋਏਗਾ। ਪਾਣੀ ਕੱਢਾਂਗੇ, ਕੁਛ ਹੋਰ ਕਰਾਂਗੇ। ਅੱਗੇ ਪਾਸ ਲਗਾ ਦੇਖਾਂ ਵੀ ਕਣਕ ਕਿਸ ਤਰ੍ਹਾਂ ਮਿਲੇਗੀ। ਅੱਗੇ ਵੀ ਲੰਬੀ ਚੌੜੀ ਦੇਖਣਾ ਪਏਗਾ। ਹਾਂਜੀ, ਓਕੇ।
ਇਹ ਸਫਾਈ ਨਹੀਂ ਕਰੀ, ਇਹਦੇ ਵਾਸਤੇ ਕੀ ਮੰਗਦੇ ਹੋ ਸਰਕਾਰ ਤੋਂ?
ਹਾਂ, ਜਾਂਚ ਤਾਂ ਹੋਣੀ ਚਾਹੀਏ ਇਸ ਚੀਜ਼ ਕੀ ਵੀ ਆਹ ਸਫਾਈ ਕਰਤਾ ਨਹੀਂ ਕਰੀ ਸਰਕਾਰ ਨੇ। ਵੀ ਹੁਣ 15-20 ਹਜ਼ਾਰ ਰੁਪਏ ਹੁਣ ਲਾਈ ਬੈਠੇ ਆ, ਸਰਕਾਰ ਕੇ ਦੇਗੀ? ਕੁਛ ਨਹੀਂ ਦਿੰਦੀ ਹੈਗੀ ਆ। ਹਮੇ ਦੇਖਾਂ ਆਈ ਸਾਲੇ ਜਦ ਵੀ ਪਾਸ ਮਰ ਜਾ, ਮਾਰਾ ਬਹੁਤ ਹੀ ਬੁਰਾ ਹਿੱਲਾ ਹੈ।
ਕੀ ਨਾਮ ਹੈ ਬਾਈ ਜੀ, ਪਿੰਡ ਕਿਹੜਾ?
ਤਰਸੇਮ ਚੋਟੀਆਂ।
ਝੋਨਾ ਕਿੰਨਾ ਕੁ ਡੁੱਬਿਆ ਪਾਣੀ ਦੇ ਵਿੱਚ, ਕਦੋਂ ਡੁੱਬਿਆ, ਵਜ੍ਹਾ ਕੀ ਹੈ?
ਪਰਸੋਂ ਦਾ ਡੁੱਬ ਰਿਹਾ ਜੀ। 600 ਕਿੱਲਾ ਮਰ ਗਿਆ, ਤੇਰੇ ਸਾਹਮਣੇ ਦੇਖ ਲਓ ਜੀ। ਤੇ ਇਹ ਡਰੇਨ ਆ ਖੜੀ ਹੈ ਆਪਣੇ ਸਾਹਮਣੇ, ਇਹਦੀ ਕੋਈ ਸਫਾਈ ਨਹੀਂ ਹੈਗੀ। ਸਫਾਈ ਨਹੀਂ ਹੈਗੀ ਕੋਈ ਵੀ। ਫਿਰ ਇਹਦਾ ਖੜੀ ਦਾ ਫਾਇਦਾ ਕੀ ਲੱਗਿਆ ਆਪਾਂ?
ਬੂਟੀ ਸੀ ਡਰੇਨ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੀ?
ਬੂਟੀ ਐਨ ਪੂਰੀ, ਆਪਣੇ ਕੇਲੀਆ ਕੁਲੀਆ ਸਾਰੇ ਨਾਲ ਹੀ ਆਪਣੀ ਆਰਟ ਲੱਗ ਗਈ ਸੀ। ਇਹਦੇ ਕਾਰਨ ਨਾਲਾ ਉਛਲ ਗਿਆ ਇਹ, ਤਾਂ ਪਿੰਡ ਨੂੰ ਵੀ ਨੁਕਸਾਨ ਹੋ ਰਿਹਾ।
ਅੱਜ 26 ਅਗਸਤ ਹੋ ਗਿਆ, ਇਹ ਮਸ਼ੀਨ ਕਦੋਂ ਆਈ ਹੈ ਸਫਾਈ ਵਾਸਤੇ?
ਪਰਸੋਂ ਦੀ ਆ ਰਹੀ ਹੈ ਜੀ।
ਪਰਸੋਂ।
ਹਾਂਜੀ।
ਇਹ ਤੋਂ ਅੱਗੇ ਸਫਾਈ ਰਹਿੰਦੀ ਸੀ?
ਨਾ, ਹਾਂ, ਅੱਗੇ ਹੈ ਰਹਿੰਦੀ ਹੈ ਜੀ ਸਾਰੀ।
ਬੂਟੀ ਕਿੱਧਰ ਗਈ ਉਹ ਫਿਰ ਹੁਣ?
ਬੂਟੀ ਕੀ ਤੇਰੇ ਪਾਣੀ ਨਾਲ ਕਿੱਧਰ ਟੱਪ ਗਈ ਹੁਣ।
ਅੱਛਾ, ਪਾਣੀ ਨਾਲ।
ਹਾਂਜੀ।
ਸਫਾਈ ਹੋਈ।
ਸਫਾਈ ਕੋਈ ਨਹੀਂ ਕਰੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਹੈ ਜੀ ਸਰ, ਆਪਾਂ ਕਹਿੰਦੇ ਆ ਵੀ ਕੀ ਸਰਕਾਰ ਮੰਗਦੀ ਹੈ। ਆਪਣੇ ਤਾਂ ਹੁਣ ਝੋਨੇ ਮਰ ਗਏ, ਆਪਣੇ ਕੀ ਮੰਗ ਰਹੇਗੀ ਹੁਣ ਇਹ ਤੋਂ ਬਾਅਦ? ਦੇਖ ਲਓ ਜੀ ਤੁਸੀਂ ਦੇ ਹਿਸਾਬ ਨਾਲ 700-800 ਕਿੱਲਾ ਤਾਂ ਇਹਦੇ ਸਾਹਮਣੇ ਦੇਖ ਲਓ ਡੁੱਬਿਆ।
ਕਿੰਨਾ ਕਿੰਨਾ ਕੁ ਪਾਣੀ ਹੈ?
ਪਾਣੀ ਤੁਹਾਡੇ ਸਾਹਮਣੇ 2-2 3-3 ਫੁੱਟ ਚੜ ਰਹੇ ਦੇਖੋ।
ਕੀ ਨਾਮ ਹੈ, ਪਿੰਡ ਕਿਹੜਾ ਬਾਈ?
ਜੀ ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਆਲਮਪੁਰ ਹੈ ਜੀ।
ਬਾਈ ਜੀ, ਇੱਕ ਪਿੱਛੇ ਡਰੇਨ ਦੇ ਵਿੱਚ ਦੇਖ ਰਹੇ ਹਾਂ ਬੂਟੀ ਬਹੁਤ ਖੜੀ ਹੈ, ਬਰਸਾਤ ਹੋ ਰਹੀ ਹੈ, ਪਿੱਛੇ ਇਸੇ ਡਰੇਨ ਦੇ ਓਵਰਫਲੋ ਹੋਣ ਕਰਕੇ ਸੈਂਕੜੇ ਏਕੜ ਫਸਲ ਵੀ ਡੁੱਬ ਗਈ, ਇੱਥੇ ਸਫਾਈ ਹੋਈ ਨਹੀਂ ਹੈਗੀ?
ਨਾ ਜੀ, ਸਫਾਈ ਜਿਹੜਾ ਇਹ ਆਲਮਪੁਰ ਵਾਲਾ ਪੁਲ ਹੈ ਜਿਹੜਾ, ਇਹਦੋਂ ਅੱਗੇ ਤਾਂ ਹੋ ਗਈ। ਜਿਹੜਾ ਆਲਮਪੁਰ ਤੋਂ ਪਿੱਛੇ ਕੋਟ ਤੱਕ 5-6 ਕਿਲੋਮੀਟਰ ਦਾ ਏਰੀਆ ਆ ਗਿਆ, ਇਹ 'ਚ ਕੋਈ ਸਫਾਈ ਨਹੀਂ ਹੋਈ। ਮਸ਼ੀਨ ਹੀ ਟਪਾ ਕੇ ਲੈ ਗਏ, ਮਹਿਕਮੇ ਵਾਲੇ ਵੀ ਨਾਲ ਸੀ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਸੀ ਵੀ ਆਹ ਸਫਾਈ ਕਰੋ, ਕਹਿੰਦੇ ਇਹਦਾ ਕੋਈ ਲੋੜ ਨਹੀਂ ਹੈਗੀ, ਕਹਿੰਦੇ ਇੱਧਰ ਸਾਡੀ ਮਸ਼ੀਨ ਹੀ ਨਹੀਂ ਚੱਲਦੀ ਹੈਗੀ, ਕਹਿੰਦੇ ਜਦੋਂ ਉਹੀ ਅੱਧ ਵਿੱਚ ਅੱਧੇ ਕਰ ਗਏ, ਅੱਧੇ ਹੀ ਛੱਡ ਗਿਆ। ਦੇਖ ਲਓ, ਸੂਈ ਵੀ ਨਹੀਂ ਥੱਲੇ ਡਿੱਗਦੀ ਹੈਗੀ ਜੀ, ਇੰਨੀ ਡਾਫ ਲੱਗ ਰਹੀ ਹੈ। ਘੱਟੋ ਘੱਟ ਸਾਡੇ ਪਿੰਡ ਦਾ ਵੀ 400-500 ਕਿੱਲਾ ਆਲਮਪੁਰ ਦਾ ਮਰੂਗਾ ਉਰੇ। ਦੋ ਵਾਰ ਤਾਂ ਅਸੀਂ ਨੱਕਾ ਲਾਇਆ ਜੇਬੀਸੀ ਲਿਜਾ ਕੇ ਆਪਦੀ।
ਪਿੱਛੇ ਪਾਣੀ ਓਵਰਫਲੋ ਹੋ ਗਿਆ, ਜਿਵੇਂ ਦੱਸਿਆ ਪਿੱਛੋਂ ਪਾਣੀ ਆ ਰਿਹਾ, ਡਰੇਨ ਦੇ ਵਿੱਚ ਨਹੀਂ ਟੱਪ ਰਿਹਾ, ਇੱਥੇ ਵੀ ਲੱਗਦਾ ਤੈਨੂੰ ਕੋਈ ਖਤਰੇ ਆ?
ਹਾਂ, ਉਰੇ ਦੋ ਨੱਕੇ ਟੁੱਟ ਗਏ ਜੀ, ਰਾਤ ਟੁੱਟ ਗਏ ਸੀ, ਜੇਬੀਸੀ ਬੁਲਾ ਕੇ ਤੁਰਤ ਲਵਾਏ ਨੇ, ਹੁਣ ਦੁਬਾਰੇ ਟੁੱਟਣ ਵਾਲੇ ਹੋਰ ਨੇ, ਬੰਦੇ ਲੈ ਕੇ ਜਾਣੇ ਜੀ, 20-25 ਬੰਦੇ ਹੋਰ ਬੁਲਾਏ ਨੇ ਜੀ, ਆਉਂਦੇ ਨੇ ਮੁੰਡੇ ਖੇਤਾਂ ਵਾਲੇ। ਉਰੇ 40-50 ਘਰਾਂ ਦਾ ਬਾਣ ਹੈ ਉਰੇ, ਸਾਰਾ ਨੁਕਸਾਨ ਜਾਊਗਾ ਜੀ। ਹਾਂਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਜੀ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਜੀ ਵੀ ਇਹ ਤੇ ਜਾਂਚ ਹੋਣੀ ਚਾਹੀਦੀ ਹੈ, ਵੀ ਜਿਹੜੇ ਇਹ 10 ਜੂਨ ਤੋਂ ਪਹਿਲਾਂ ਹੋਣੀ ਚਾਹੀਦੀ ਸਫਾਈ, ਜਿਹੜੇ ਸਾਡੀ ਫਸਲਾਂ ਨਾ ਮਰਨ। ਜਿਹੜੇ ਵੀ ਇਹ ਅਫਸਰਾਂ ਨੇ ਅਣਗਹਿਲੀ ਹੈ, ਉਹਨਾਂ ਦੀ ਜਾਂਚ ਹੋਵੇ, ਉਹਨਾਂ ਤੇ ਕਾਰਵਾਈ ਹੋਵੇ। ਸਾਡਾ ਹਰਜਾਨਾ ਉਹਨਾਂ ਨੂੰ ਭਰਨਾ, ਉਹਨਾਂ ਤੇ ਪਾਉਣਾ ਚਾਹੀਦਾ ਹੈ, ਜਿਹੜਾ ਸਾਡਾ ਹਰਜਾਨਾ ਭਰਨਾ।
ਕੀ ਨਾਮ ਹੈ ਬਾਈ ਜੀ?
ਸੰਦੀਪ ਸਿੰਘ ਜੀ।
ਬਾਈ ਜੀ, ਇੱਥੇ ਤੁਹਾਡਾ ਝੋਨਾ ਜਿਹੜਾ ਖੇਤਾਂ ਦੇ ਵਿੱਚ ਮੀਂਹ ਦੇ ਪਾਣੀ ਨਾਲ ਡੁੱਬਿਆ, ਦੂਸਰੇ ਪਾਸੇ ਡਰੇਨ ਦੀ ਸਫਾਈ ਨਹੀਂ ਹੋਈ, ਅੱਜ ਮਸ਼ੀਨਾਂ ਆਈਆਂ ਹੋਈਆਂ ਨੇ, ਤੇ ਕੀ ਕਹਿਣਾ ਚਾਹੋਗੇ?
ਇਹਦਾ ਵੀਰ ਜੀ ਹੁਣ ਇਹਨਾਂ ਨੇ ਭੇਜੀਆਂ ਨੇ ਡਰੇਨ ਤੇ ਮਸ਼ੀਨਾਂ, ਇਹ ਪਹਿਲਾਂ ਸਫਾਈ ਨਹੀਂ ਕਰਵਾਈ। ਜਿੱਥੇ ਤੱਕ ਬੂਟੀ ਸੀ, ਇਹ ਮੰਨ ਲਓ ਵੀ ਆਲਮਪੁਰ ਤੱਕ ਬੂਟੀ ਆ, ਉੱਥੇ ਤੱਕ ਇਹਨਾਂ ਨੇ ਮਸ਼ੀਨ ਟੱਚ ਵੀ ਨਹੀਂ ਕਰਵਾਈ ਕਿਤੇ, ਠੀਕ ਹੈ ਨਾ ਜੀ? ਤੇ ਹੁਣ ਜਦੋਂ ਪਾਣੀ ਫਸਲਾਂ ਦੇ ਵਿੱਚ ਵੜ ਗਿਆ, ਤਬਾਹ ਕਰਤੀਆਂ, ਤੇ ਹੁਣ ਇਹ ਮਸ਼ੀਨਾਂ ਲੈ ਕੇ ਪਹੁੰਚੇ ਨੇ ਉਰੇ। ਇੱਕ ਘੰਟਾ ਹੋਇਆ ਸਿਰਫ ਮਸ਼ੀਨਾਂ ਆਈਆਂ ਨੂੰ।
ਇਹ ਸਫਾਈ 10 ਜੂਨ ਤੋਂ ਪਹਿਲਾਂ ਹੁੰਦੀ ਕਹਿਣੀ
ਇਹ ਹਾਂ, ਇਹ 10 ਜੂਨ ਤੋਂ ਪਹਿਲਾਂ ਸਫਾਈ ਹੋਣੀ ਚਾਹੀਦੀ ਹੈ ਜੀ, ਝੋਨਾ ਲੱਗਣ ਤੋਂ ਪਹਿਲਾਂ ਸਫਾਈ ਹੋਣੀ ਚਾਹੀਦੀ ਆ। ਇਹਦੇ ਠੇਕੇ ਤਾਂ ਪਹਿਲਾਂ ਕਹਿ ਦਿੰਦੇ ਨੇ ਹੋ ਗਏ ਜੀ, ਪਰ ਮਸ਼ੀਨਾਂ ਠੇਕੇਦਾਰ ਉਰੇ ਕੋਈ ਲੈ ਕੇ ਨਹੀਂ ਆਉਂਦਾ ਜੀ। ਇਹ ਇਹਨਾਂ ਦੀ ਗੌਰ ਆ ਜੀ ਕੋਈ? ਇਹ ਪਹਿਲਾਂ ਵਾਲੀਆਂ ਗੌਰਮੈਂਟਾਂ ਤੋਂ ਵੀ ਡਿੱਗ ਗਏ ਤਾਂ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਮੁਆਵਜ਼ਾ ਦੇਵੇ, ਫਸਲਾਂ ਡੁੱਬ ਰਹੀਆਂ ਨੇ, ਬੁਰੇ ਹਾਲ ਹੋ ਰਿਹਾ, ਠੇਕੇ ਦੀਆਂ ਜ਼ਮੀਨਾਂ ਨੇ ਜੀ। ਇਹਦੀ ਜਾਂਚ ਕਰਾਈ ਜਾਵੇ ਜੀ ਵੀ ਠੇਕਾ ਇੰਨੇ ਚਿਰ ਦਾ ਦਿੱਤਾ ਸੀ ਨੇ, ਵੀ ਇਹਦੇ ਸਫਾਈ ਕਿਉਂ ਨਹੀਂ ਹੋਈ।
ਕੀ ਨਾਮ ਹੈ ਬਾਈ ਜੀ, ਪਿੰਡ ਕਿਹੜਾ ਹੈ?
ਅਮਨਦੀਪ ਨਾਮਾ ਜੀ, ਪਿੰਡ ਕੋਟੜਾ ਲੇਲਾ ਜੀ।
ਬਾਈ ਜੀ, ਅੱਜ ਮਸ਼ੀਨਾਂ ਸਫਾਈ ਕਰ ਰਹੀ ਹੈ, 26 ਅਗਸਤ ਹੋ ਗਿਆ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ, ਤੁਹਾਡਾ ਝੋਨਾ ਪਾਣੀ ਦੇ ਵਿੱਚ ਡੁੱਬਿਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹੀ ਮੰਗ ਕਿ ਅੱਜ ਤਾਂ ਇਹ ਮਸ਼ੀਨਾਂ ਲੈ ਕੇ ਆ ਗਿਆ ਜੀ ਪ੍ਰਸ਼ਾਸਨ ਉਰੇ, ਇਹ ਝੋਨਿਆਂ ਤੋਂ ਪਹਿਲਾਂ 10 ਜੂਨ ਦੇ ਲਗਭਗ ਸਫਾਈ ਹੋਣੀ ਚਾਹੀਦੀ ਸੀ ਜੀ, ਇਹ ਕਹਿੰਦੇ ਆ ਜੀ। ਤੇ ਨਾਲੇ ਇਹ ਬੂਟੀ ਜੀ, ਲਹਿਰੇ ਤੋਂ, ਲਹਿਰੇ ਦਾ ਪਾਣੀ ਸਾਡੇ ਝੋਨਿਆਂ ਨੂੰ ਮਾਰਦਾ ਜੀ, ਬੂਟੀ ਬਹੁਤ 5-6 ਕਿਲੋਮੀਟਰ ਆਲਮਪੁਰ ਤੱਕ ਲੱਗੀ ਖੜੀ ਹੈ ਜੀ। ਇੱਥੇ ਪਹਿਲਾਂ ਮਸ਼ੀਨਾਂ ਨਹੀਂ ਬਾੜੀਆਂ ਬਿਲਕੁਲ ਜੀ। ਅਸੀਂ ਤਾਂ ਇਹ ਸਰਕਾਰ ਕਹਿੰਦੀ ਸੀ ਪਹਿਲਾਂ ਅਸੀਂ ਐਂ ਕਰ ਦਾਂਗੇ, ਨਾਲਿਆਂ ਤੋਂ ਪਹਿਲਾਂ ਉਹ ਸਫਾਈ ਕਰਾ ਦਿੰਦੇ ਆ ਜੀ, ਟਾਈਮ ਤੋਂ ਪਹਿਲਾਂ ਕਰਾ ਦਿੰਦੇ ਆ। ਇੱਥੇ ਸਾਡੇ ਕੁਛ ਕੱਖ ਨਹੀਂ ਕਰਿਆ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਸਾਰਾ ਕੁਝ ਖੜਿਆ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਕੀ ਮੰਗ ਕਰਨੀ ਹੈ? ਜਿਹੜਾ ਸਰਕਾਰਾਂ ਪਹਿਲਾਂ ਕਰਦੀਆਂ ਸੀ ਉਹੀ ਕੰਮ ਇਹ ਕਰਦੀਆਂ ਨੇ ਜੀ। ਸਾਡਾ ਝੋਨਾ ਡੁੱਬ ਗਿਆ ਪਾਣੀ ਨਾਲ, ਸਾਰੇ ਲਹਿਰੇ ਦਾ ਪਾਣੀ। ਹਾਂਜੀ, ਸਾਡੇ ਖੇਤਾਂ ਦੀ ਜਾਂਚ ਕੀਤੀ ਜਾਵੇ, ਜਿਹੜਾ ਵੀ ਅਧਿਕਾਰੀ ਠੇਕੇਦਾਰ ਆ ਤਾਂ ਆਵੇ ਜੀ ਇੱਥੇ।